ਵੱਧ ਤੋਂ ਵੱਧ ਲੀਡ ਨਾਲ ਇੱਥੋਂ ਜਿਤਾਉਣਾ ਹੈ, ਪਰ ਤੁਸੀਂ ਸਾਡੇ ਗ੍ਰਾਂਟ ਦੀ ਕੋਈ ਕਸਰ ਨਹੀਂ ਛੱਡਣੀ ਤੇ ਵੋਟਾਂ ਦੀ ਸਾਡੀ ਜ਼ਿੰਮੇਵਾਰੀ।
ਜ਼ਿਲ੍ਹਾ ਅੰਮ੍ਰਿਤਸਰ ਦੇ ਹਲਕਾ ਰਾਜਾਸਾਂਸੀ ਦੇ ਪਿੰਡ ਭਿੰਡੀ ਸੈਦਾਂ ਵਿਖੇ ਲੋਕ ਸਭਾ ਚੋਣਾਂ ਨੂੰ ਲੈ ਕੇ ਹਲਕਾ ਇੰਚਾਰਜ ਅਤੇ ਪਨਗ੍ਰੇਨ ਪੰਜਾਬ ਦੇ ਚੇਅਰਮੈਨ ਸਰਦਾਰ ਬਲਦੇਵ ਸਿੰਘ ਮਿਆਦੀਆਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਪ੍ਰਧਾਨ ਲਖਵਿੰਦਰ ਸਿੰਘ ਲੱਖਾ ਭਿੰਡੀ ਸੈਦਾਂ ਦੀ ਅਗਵਾਈ ਹੇਠ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਵਿਸ਼ਾਲ ਚੋਣ ਮੀਟਿੰਗ ਹੋਈ, ਜਿਸ ਵਿੱਚ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਪ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨਾਲ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ, ਜ਼ਿਲ੍ਹਾ ਦਿਹਾਤੀ ਦੇ ਜਨਰਲ ਸਕੱਤਰ ਦਲਜੀਤ ਸਿੰਘ ਮਿਆਦੀਆਂ, ਅਰਵਿੰਦ ਭੱਟੀ, ਬਲਾਕ ਪ੍ਰਧਾਨ ਗੁਰਵਿੰਦਰ ਸਿੰਘ ਫੌਜੀ, ਡਾਕਟਰ ਗੁਰਭੇਜ ਸਿੰਘ ਲੋਪੋਕੇ ਆਦਿ ਨਾਲ ਸਨ। ਇਸ ਮੌਕੇ ਜੁੜੇ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦਿਆਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਆਪ ਪਾਰਟੀ ਨੇ ਜੋ ਗਰੰਟੀਆਂ ਪੰਜਾਬ ਵਾਸੀਆਂ ਨੂੰ ਦਿੱਤੀਆਂ ਸਨ, ਉਹਨਾਂ ਨੂੰ ਲਾਗੂ ਵੀ ਕੀਤਾ ਹੈ ਤੇ ਜੋ ਔਰਤਾਂ ਵਾਲੀ ਗਰੰਟੀ ਹੈ ਉਹ ਵੀ ਕੋਡ ਖਤਮ ਹੋਣ ਤੋਂ ਬਾਅਦ ਪੂਰੀ ਕਰ ਦਿੱਤੀ ਜਾਵੇਗੀ। ਅਖੀਰ ਵਿੱਚ ਪ੍ਰਧਾਨ ਲਖਵਿੰਦਰ ਸਿੰਘ ਭਿੰਡੀ ਸੈਦਾਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਹਲਕਾ ਰਾਜਾਸਾਂਸੀ ਦੇ ਪਿੰਡਾਂ ਵਿੱਚੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਡੀ ਲੀਡ ਨਾਲ ਜਿਤਾਉਣਗੇ। ਪ੍ਰਧਾਨ ਲਖਵਿੰਦਰ ਸਿੰਘ ਭਿੰਡੀ ਸੈਦਾਂ ਨੇ ਕਿਹਾ ਕਿ ਵੋਟਾਂ ਦੀ ਜ਼ਿੰਮੇਵਾਰੀ ਸਾਡੀ ਹੈ। ਉਹਨਾਂ ਮੰਗ ਕੀਤੀ ਕਿ ਸਾਡੇ ਪਿੰਡ ਦੇ ਵਿੱਚ ਵੱਧ ਤੋਂ ਵੱਧ ਗ੍ਰਾਂਟ ਦੇਵੋ ਤਾਂ ਜੋ ਪਿੰਡ ਦੇ ਵਿਕਾਸ ਕਾਰਜਾਂ ਦੇ ਕੰਮ ਜਿਵੇਂ ਪੀਣ ਵਾਲੀ ਪਾਣੀ ਦੀ ਟੈਂਕੀ ਜੋ ਕਾਫੀ ਸਮੇਂ ਤੋਂ ਬੰਦ ਹੈ, ਉਹਨੂੰ ਚਾਲੂ ਕਰਵਾਇਆ ਜਾਵੇ, ਪਿੰਡ ਦੇ ਵਿੱਚ ਇੱਕ ਵਧੀਆ ਖੇਡ ਸਟੇਡੀਅਮ ਬਣਾਇਆ ਜਾਵੇ, ਸਕੂਲ ਦੇ ਵਿੱਚ ਅਧਿਆਪਕਾਂ ਦੀ ਘਾਟ ਨੂੰ ਪੂਰਾ ਕੀਤਾ ਜਾਵੇ ਅਤੇ ਸਾਡੀਆਂ ਗਲੀਆਂ ਨਾਲੀਆਂ ਦਾ ਕੰਮ ਬੰਦ ਹੈ, ਉਹਨਾਂ ਨੂੰ ਵੀ ਸ਼ੁਰੂ ਕਰਵਾਇਆ ਜਾਵੇ। ਪ੍ਰਧਾਨ ਲਖਵਿੰਦਰ ਸਿੰਘ ਭਿੰਡੀ ਸੈਦਾਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਗੇ ਅਤੇ ਲੋਕ ਸਭਾ ਦੇ ਵਿੱਚ ਜ਼ਰੂਰ ਭੇਜਣਗੇ। ਇਸ ਮੌਕੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੇ ਵਿਸ਼ਵਾਸ ਦਿਵਾਇਆ ਕਿ ਉਹ ਪਿੰਡ ਭਿੰਡੀ ਸੈਦਾਂ ਨੂੰ ਵਧੀਆ ਸੁੰਦਰ ਗ੍ਰਾਮ ਬਣਾ ਕੇ ਲੋਕਾਂ ਦੇ ਹਵਾਲੇ ਕਰਨਗੇ। ਇਸ ਮੌਕੇ ਹਾਜ਼ਰ ਬਿੱਲਾ ਸਿੰਘ ਮੱਲੀ, ਨਿਸ਼ਾਨ ਸਿੰਘ ਮੱਲੀ, ਬਗੀਚਾ ਸਿੰਘ ਮੱਲੀ, ਗੋਪੀ ਕਸ਼ਮੀਰ ਸਿੰਘ, ਵੀਰ ਸਿੰਘ, ਸ਼ਰਮਾ ਸਿੰਘ, ਮਹਿਲ ਸਿੰਘ, ਸੁਰਿੰਦਰ ਸਿੰਘ ਫੌਜੀ, ਸੂਰਤੀ ਸਿੰਘ ਆਦਿ ਹਾਜ਼ਰ ਸਨ।
ਚੇਅਰਮੈਨ ਸਾਹਿਬ ਨੂੰ ਇੱਥੋਂ ਆਪਣੇ ਪਿੰਡੋਂ ਜਿਤਾਇਆ, ਉਦੋਂ ਸਾਡੇ ਕੋਲ ਕੋਈ ਪਾਵਰ ਨਹੀਂ ਸੀ, ਹੁਣ ਤੇ ਸਾਡੇ ਕੋਲ ਪਾਵਰ ਏ। ਤੁਹਾਡੀ ਕਿਰਪਾ, ਭਾਈ ਬਲਦੇਵ ਦੀ ਕਿਰਪਾ ਆਈ, ਹੁਣ ਪੂਰੇ ਤੁਹਾਨੂੰ ਇੱਥੋਂ ਵੱਧ ਤੋਂ ਵੱਧ ਲੀਡ ਨਾਲ ਇੱਥੋਂ ਜਿਤਾਉਣਾ ਹੈ, ਪਰ ਤੁਸੀਂ ਸਾਡੇ ਗ੍ਰਾਂਟ ਦੀ ਕੋਈ ਕਸਰ ਨਹੀਂ ਛੱਡਣੀ ਤੇ ਵੋਟਾਂ ਦੀ ਸਾਡੀ ਜ਼ਿੰਮੇਵਾਰੀ। ਮੈਂ ਲੱਖਾ ਪਿੰਡ ਭਿੰਡੀ ਸੈਦਾਂ ਤੋਂ ਆਮ ਪਾਰਟੀ ਪ੍ਰਧਾਨ, ਵੋਟਾਂ ਦੀ ਕਸਰ ਮੈਂ ਨਹੀਂ ਇੱਥੋਂ ਰਹਿਣ ਦੇਵਾਂਗਾ। ਬਾਕੀ ਸਾਡੇ ਕੰਮ ਜਿੰਨੇ ਵੀ ਨੇ ਉਹ ਸਾਡੇ ਹੋਣੇ ਚਾਹੀਦੇ ਨੇ। ਇੱਕ ਸਟੇਡੀਅਮ ਦਾ, ਇੱਕ ਸਾਡੇ ਸਕੂਲ ਦੇ ਵਿੱਚ ਅਧਿਆਪਕ ਬਹੁਤ ਘੱਟ ਨੇ ਤੇ ਹੋਰ ਸਾਡੇ ਗਲੀਆਂ ਨਾਲੀਆਂ ਦਾ ਹੀ ਸ਼ੁਰੂ ਕੰਮ ਕਰਵਾਇਆ, ਉਹਨਾਂ ਸ਼ਿਕਾਇਤ ਲਾ ਕੇ ਸਾਡਾ ਕੰਮ ਰੋਕ ਦਿੱਤਾ ਹੈ। ਉਹ ਸਾਰੇ ਇੱਥੇ ਪਿੰਡ ਵਾਲੇ ਸਾਰੇ ਬਹੁਤ ਦੁਖੀ ਨੇ ਉਹਨਾਂ ਤੋਂ। ਇੱਕ ਸਾਡਾ ਮੜੀਆਂ ਦਾ, ਉਹ ਸਾਡੇ ਬਹੁਤ ਜ਼ਿਆਦਾ ਸਾਨੂੰ ਤੰਗੀ ਏ। ਸਾਡੀਆਂ ਮੜੀਆਂ ਦੀਆਂ ਇੱਟਾਂ ਚੁੱਕ ਚੁੱਕ ਕੇ ਸੱਤੇ ਸਰਪੰਚ ਨੇ ਗਲੀ 'ਚ ਲਵਾਤੀਆਂ ਜੀ। ਉਹ ਸਾਡਾ ਮੜੀਆਂ ਦਾ ਹਾਲ ਬਹੁਤ ਮਾੜਾ ਜੀ। ਇੱਕ ਸਾਡੀ ਟੈਂਕੀ ਆ, ਵਾਟਰ ਉਹ ਕਾਫੀ ਟਾਈਮ ਤੋਂ ਬੰਦ ਆ ਜੀ।
ਕਾਫੀ ਟਾਈਮ ਤੋਂ ਬੰਦ ਪਈ ਹੈ। ਨਾਂ ਦੀ ਟੈਂਕੀ ਰਹਿ ਗਈ
ਇੱਕ ਸਾਡੇ ਇੱਥੇ ਥਾਣੇ 'ਚ ਨਜਾਇਜ਼ ਸਾਡੇ ਇੱਥੇ ਆ ਗਰੀਬ ਪਰਿਵਾਰ ਆ, ਉਹਨਾਂ ਦੇ ਘਰ ਦੀ ਜਨਾਨੀ ਉਹਨਾਂ ਦੀ ਆਪ ਮਰੀ ਜੇ, ਉਹਨਾਂ ਨੇ ਚੁੱਕ ਕੇ ਇਹਨਾਂ ਤੇ ਪਾਤੀ। ਇਹ ਤੇ ਪੁਲਿਸ ਨੂੰ ਵੀ ਥੋੜਾ ਜਿਹਾ ਇਹਨਾਂ ਤੇ ਵੀ ਥੋੜੀ ਜਿਹੀ ਆਪਾਂ ਸਖਤਾਈ ਕਰੀਏ, ਜਿਹੜੇ ਨਜਾਇਜ਼ ਪਰਚੇ ਨੇ ਵੀ ਬੰਦ ਹੋਣ।
ਦੋ।
ਤੇ ਬਾਕੀ ਵੋਟਾਂ ਦੀ ਜਿਹੜੀ ਕਸਰ ਹੈ ਉਹ ਅਸੀਂ ਨਹੀਂ ਛੱਡਾਂਗੇ, ਉਹ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ।
ਸਾਡੀਆਂ ਤਿੰਨ ਮੰਗਾਂ ਜ਼ਰੂਰੀ ਆ, ਮੰਤਰੀ ਸਾਹਿਬ।
ਚਲੋ ਜੀ,
ਪਰਚਾ ਆਇਆ ਉਹ ਤੇ ਕੈਂਸਲ ਹੋ ਜਾਊਗਾ, ਪਰ
ਉਹ ਵੇਖੋ ਜੀ, ਗਰੀਬ ਪਰਿਵਾਰ ਹੈ ਉਹ ਸਾਰੇ।
ਸਰ ਹੋ ਜਾਊਗਾ ਸਰ, ਘਬਰਾਓ ਨਾ। ਪਰ ਤੁਸੀਂ ਜਿੰਨੀਆਂ ਮੰਗਾਂ ਕਹੀਆਂ ਸਰ, ਗਰਾਂਟਾਂ ਦੀ ਮੈਂ ਨਹੀਂ ਕਸਰ ਛੱਡਦਾ। ਪਹਿਲੀ ਤਰੀਕ ਨੂੰ ਤੁਸੀਂ ਨਾ ਕੋਈ ਕਸਰ ਰਹਿਣ ਦਿਓ, ਬਸ ਇੰਨੀ ਤੁਹਾਨੂੰ ਮੈਂ।
Chardikla Time TV ਲਈ ਚੁਗਾਵਾਂ ਤੋਂ ਪੱਤਰਕਾਰ ਸੁਬੇਗ ਸਿੰਘ ਸੋਨਾ ਦੀ ਖਾਸ ਰਿਪੋਰਟ।